ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਘੜੀ ਨਾ ਮਿਲਤੇ ਤਾ ਕਲ ਜੁਗ ਹੋਤਾ, ਹੁਣ ਕਦ ਮਿਲੀਐ ਪ੍ਰਿ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ shabad hazare ਬਾਣੀ ਦੀ ਸੰਥਿਆ ਦੂਸਰੇ ਭਾਗ ਦੇ ਵਿੱਚ ਸਰਵਨ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਇੱਕ ਘੜੀ ਨਾ ਮਿਲਤੇ, ਨੰਨਾ ਮੁਕਤਾ ਨਾ ਮਿਲਤੇ ਇਕੱਠਾ ਬੋਲਣਾ ਹੈ, ਵੱਖ ਨਹੀਂ ਬੋਲਣਾ। ਇੱਥੇ ਵਿਸ਼ਰਾਮ ਲਾਉਣਾ ਹੈ। ਤਾ ਤੱਤੇ ਕੰਨਾ ਤਾ, ਲੰਮਾ ਕਰਕੇ ਬੋਲਣਾ ਤਾ। ਕਾਲ ਜੁਗ, ਕਾਲ ਜੁਗ, ਜੱਜੇ ਔਂਕੜ ਗੱਗੇ ਔਂਕੜ ਜੁਗ, ਕਾਲ ਜੁਗ ਹੋਤਾ। ਹੁਣ ਕਦ ਮਿਲੀਐ, ਮਿਲੀਐ ਤੇ ਵਿਸ਼ਰਾਮ ਲਾਉਣਾ ਹੈ। ਪ੍ਰਿ ਤੁਧ ਭਗਵੰਤਾ, ਪੱਪਾ ਰਾਰੇ ਸਾਰੀ ਐੜਾ ਮੁਕਤਾ ਪ੍ਰਿ, ਇਸ ਤਰ੍ਹਾਂ ਬੋਲਣਾ ਹੈ। ਤੁਧ ਭਗਵੰਤਾ। ਮੋਹਿ ਰੈਣ ਨ ਵਿਹਾਵੈ, ਮੋਹਿ ਮੰਮੇ ਹੋੜਾ ਲੰਮਾ ਕਰਕੇ ਬੋਲਣਾ ਹੈ। ਮੋ ਹਾਏ ਸਿਹਾਰੀ ਸੰਕੋਚ ਕੇ ਹੇ, ਮੋਹਿ ਮੋਹਿ ਰੈਣ ਨਾਣੇ ਨਾਲ ਰੈਣ ਨ ਵਿਹਾਵੈ। ਵਵੇ ਸਿਹਾਰੀ ਆਹੇ ਕੰਨਾ ਵਵੇ ਦਲਾਵਾਂ ਵੈ ਵਿਹਾਵੈ। ਇੱਥੇ ਆਪਾਂ ਜਮਕੀ ਲਾਉਣੀ ਹੈ। ਨੀਂਦ ਨ ਆਵੈ, ਇੱਥੇ ਵਿਸ਼ਰਾਮ ਲਾ ਦੇਣਾ ਹੈ। ਬਿਨ ਦੇਖੇ, ਇੱਥੇ ਠਮਕੀ ਲਾ ਦੇਣੀ ਹੈ। ਗੁਰ ਦਰਬਾਰੇ ਜੀਓ ਹਉ ਘੋਲੀ, ਇੱਥੇ ਆਪਾਂ ਜਮਕੀ ਲਾਉਣੀ ਹੈ। ਹਉ ਘੋਲ ਘੁਮਾਈ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਿਸ ਸੱਚੇ, ਇੱਥੇ ਠਮਕੀ ਲਾ ਦੇਣੀ ਹੈ। ਗੁਰ ਦਰਬਾਰੇ ਜੀਓ ਰਹਾਉ। ਭਾਗ ਹੋਆ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਗੁਰ ਸੰਤ ਮਿਲਾਇਆ ਪ੍ਰਭ ਅਬਿਨਾਸੀ, ਪ੍ਰਭ ਅਬਿਨਾਸੀ। ਐੜਾ ਸੰਬੰਧਕ ਬੋਲਣਾ, ਐੜਾ ਬੋਲ ਕੇ ਰਹਿ ਦੇਣੀ ਹੈ। ਬੱਬੇ ਸਿਹਾਰੀ ਨੰਨੇ ਕੰਨਾ ਸੱਸੇ ਬਿਹਾਰੀ ਬਿਨਾਸੀ, ਅਬਿਨਾਸੀ ਅਬਿਨਾਸੀ। ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਘਰ ਮਹਿ ਪਾਇਆ ਸੇਵ ਕਰੀ, ਇੱਥੇ ਜਮਕੀ ਲਾਉਣੀ ਹੈ। ਪਲ ਚਸਾ ਨ ਵਿਛੁੜਾ।
ਪਲ ਪੋਲਾ ਬੋਲਣਾ ਹੈ, ਚਸਾ ਪੋਲਾ ਬੋਲਣਾ ਹੈ, ਨੰਨਾ ਮੁਕਤਾ ਬੋਲਣਾ ਹੈ, ਵਿਛੜਾ ਹੋਵੇ ਸਿਹਾਰੀ ਛੱਛੇ ਔਂਕੜ ਰਾੜੇ ਕੰਨਾ ਵਿਛੜਾ, ਇੱਥੇ ਵਿਸ਼ਰਾਮ ਲਾਉਣਾ ਹੈ।
ਜਨ ਨਾਨਕ ਦਾਸ ਤੁਮਾਰੇ ਜੀਓ।
ਹਉ ਘੋਲੀ, ਇੱਥੇ ਚਮਕੀ ਲਾ ਦੇਣੀ ਹੈ। ਜੀਉ ਘੋਲ ਘੁਮਾਈ, ਇੱਥੇ ਵਿਸ਼ਰਾਮ ਲਾਉਣਾ ਹੈ।
ਜਨ ਨਾਨਕ ਦਾਸ ਤੁਮਾਰੇ ਜੀਓ।
ਰਹਾਉ। ਸੇਵ ਕਰੀ ਪਲ ਚਸਾ ਨ ਵਿਛੜਾ।
ਜਨ ਨਾਨਕ ਦਾਸ ਤੁਮਾਰੇ ਜੀਓ।
ਹਉ ਘੋਲੀ ਜੀਉ ਘੋਲ ਘੁਮਾਈ।
ਜਨ ਨਾਨਕ ਦਾਸ ਤੁਮਾਰੇ ਜੀਓ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।